ਧਾਰਮਿਕ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਮੈਨੂੰ ਨਿਰਦੋਸ਼ ਮੰਨਦੇ ਹੋਏ ਮੇਰੇ ਹੱਕ ਵਿੱਚ ਫੈਸਲਾ ਦਿੱਤਾ। ਉਹਦੇ ਨਾਲ ਹੀ ਬਲਦੇਵ ਸਿੰਘ ਜੀ ਤੇ ਗੁਰਦਿਆਲ ਸਿੰਘ ਜੀ ਦੇ ਉਹਨਾਂ ਨੇ ਬਾਰੇ ਫੈਸਲਾ ਦਿੱਤਾ ਕਿ ਇਹ ਪਹਿਲਾਂ ਵੀ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਬਾਣੀਆਂ ਸੁਣਾਉਣ ਦਾ ਆਦੇਸ਼ ਹੋਇਆ ਸੀ, ਜੋ ਇਹ ਨਹੀਂ ਸੁਣਾ ਸਕੇ, ਕਿਉਂਕਿ ਇਹਨਾਂ ਨੂੰ ਬਾਣੀਆਂ ਆਉਂਦੀਆਂ ਨਹੀਂ। ਇਹ ਬਾਣੀ ਨਾ ਆਉਣ ਦੇ ਬਾਵਜੂਦ ਵੀ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਜਾਂਦੇ ਨੇ। ਫਿਰ ਇਹਨਾਂ ਨੇ ਕਦੀ ਵੀ ਖਾਲਸਾ ਪੰਥ ਦੇ ਹੱਕ ਵਿੱਚ ਕਦੀ ਕੋਈ ਮੁੱਦਾ ਨਹੀਂ ਉਠਾਇਆ, ਭਾਵੇਂ ਉਹ ਡਾਂਗ ਮਾਰ ਗੁਰਦੁਆਰਾ ਸਾਹਿਬ ਦਾ ਮੁੱਦਾ ਹੋਵੇ, ਗਿਆਨ ਗੋਦੜੀ ਦਾ ਮੁੱਦਾ ਹੋਵੇ, ਮੰਗੂ ਮੱਠ ਦਾ ਉਹ ਮੁੱਦਾ ਹੋਵੇ ਜਾਂ ਉਹ ਖਾਲਸਾ ਪੰਥ ਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋਵੇ, ਇਹਨਾਂ ਦੀ ਰਸਨਾ ਤੋਂ ਕਦੀ ਇੱਕ ਬੋਲ ਨਹੀਂ ਨਿਕਲਿਆ। ਮੈਂ ਕੋਈ ਕਿਸੇ ਦੇ ਵਿਰੋਧ ਜਾਂ ਪੱਖ 'ਚ ਗੱਲ ਨਹੀਂ ਕਰ ਰਿਹਾ, ਮੈਂ ਸਿਧਾਂਤਕ ਗੱਲ ਕਰ ਰਿਹਾ। ਖਾਲਸਾ ਪੰਥ ਨੂੰ ਆਗਾਹ ਕਰਨਾ ਮੇਰਾ ਫਰਜ਼ ਬਣਦਾ ਹੈ। ਮੈਂ ਖਾਲਸਾ ਪੰਥ ਦੇ ਚਰਨਾਂ 'ਚ ਬੇਨਤੀ ਕਰਦਾ, ਜੋ ਵਿਸ਼ਵ ਭਰ ਵਿੱਚ ਵਸਦਾ ਹੈ, ਕਿ ਅੱਜ ਦੇ ਇਹ ਗ੍ਰੰਥੀ ਬਲਦੇਵ ਸਿੰਘ ਤੇ ਗੁਰਦਿਆਲ ਸਿੰਘ, ਪਰਸੂਰਾਮ ਸਿੰਘ, ਅਮਰਜੀਤ ਸਿੰਘ, ਜਿਨ੍ਹਾਂ ਦੇ ਘਰਾਂ ਵਿੱਚ ਜਿਹੜਾ ਉਹ ਕੇਸਾਂ ਦੇ ਕਤਲ ਹੁੰਦੇ ਨੇ, ਇਹਨਾਂ ਦੇ ਬੱਚੇ ਰੋਜ਼ਾਨਾ ਸਵੇਰੇ ਕੇਸ ਕੱਟ ਕੇ ਫੇਰ ਕੰਮਕਾਰ ਕਰਦੇ ਨੇ। ਇਹਨਾਂ ਦੀ ਬੱਚੀਆਂ ਦੇ ਨਾਮ ਨਾਲ ਕੌਰ ਸ਼ਬਦ ਵੀ ਨਹੀਂ ਹੈਗਾ, ਸਿੰਘ ਤਾਂ ਕਿਤੇ ਰਹਿ ਗਿਆ। ਉਹਦੀਆਂ ਅਸੀਂ ਫੋਟੋ ਪਹਿਲਾਂ ਵੀ ਦਿਖਾਈਆਂ ਨੇ, ਹੁਣ ਵੀ ਦਿਖਾ ਸਕਦੇ ਹਾਂ। ਇਹਨਾਂ ਨੂੰ ਤਖਤ ਪਟਨਾ ਸਾਹਿਬ ਦੇ ਗ੍ਰੰਥੀ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਮੈਂ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਾਂਗਾ, ਤਖਤ ਸਾਹਿਬ ਜੀ ਦੇ ਕਸਟੋਡੀਅਨ ਨੇ ਜ਼ਿਲ੍ਹਾ ਜੱਜ ਸ੍ਰੀ ਰੂਪੇਸ਼ ਦੇਓ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਦਖਲ ਦੇ ਕੇ ਜਲਦੀ ਤੋਂ ਜਲਦੀ ਇਹਨਾਂ ਮਸੰਦਾਂ ਤੋਂ ਤਖਤ ਪਟਨਾ ਸਾਹਿਬ ਖਾਲੀ ਕਰਵਾਇਆ ਜਾਏ, ਤਾਂ ਕਿ ਖਾਲਸਾ ਪੰਥ ਲਈ ਜਿਹੜਾ ਹੈ ਕੋਈ ਹੋਰ ਨਵਾਂ ਇਹ ਬਖੇੜਾ ਨਾ ਪੈਦਾ ਕਰਨ। ਇਹ ਕਰ ਰਹੇ ਨੇ ਰੋਜ਼ ਦਿਹਾੜੀ। ਇਹ ਜਿਹਨੂੰ ਚਾਹਣਗੇ ਉਹਨੂੰ ਜਿਹਨੂੰ ਮਰਜ਼ੀ ਲਿਆ ਕੇ ਤੇ ਕਹਿਣਗੇ ਜੀ ਅਸੀਂ ਇਹਨੂੰ ਆਹ ਕਰ ਦਿੱਤਾ, ਅਸੀਂ ਇਹਨੂੰ ਪੰਥ ਚੋਂ ਸੇਕ ਦਿੱਤਾ। ਪਹਿਲੀ ਗੱਲ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਨੂੰ ਇਹ ਕਹਿੰਦੇ ਨੇ ਜੀ ਅਸੀਂ ਤਨਖਾਹੀਆ ਕਰ ਦਿੱਤਾ। ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਦਾ ਇਹ ਰਾਈਟ ਨਹੀਂ ਹੈਗਾ। ਖਾਲਸਾ ਪੰਥ ਦਾ ਸਿਰਮੌਰ ਸੁਪਰੀਮ ਧਾਰਮਿਕ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ, ਸਾਡੀ ਰਾਜਨੀਤਿਕ ਸੱਤਾ ਤੇ ਧਰਮ ਸੱਤਾ ਦਾ ਕੇਂਦਰ ਹੈ।
ਉਹ ਗੱਲ ਸਪਸ਼ਟ ਤੌਰ ਤੇ ਹੈ ਕਿ ਜਿੰਨੀ ਵੀ ਚੱਲ ਰਹੀ ਅੱਜ ਕੱਲ੍ਹ ਚਰਚਾ, ਉਹ ਸਾਰੀ ਪੋਲੀਟੀਕਲ ਮੋਟੀਵੇਟਡ ਹੈ ਕਿ ਭਾਵੇਂ ਉਹ ਕਿਹੜਾ ਅਕਾਲੀ ਦਲ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹ ਹੈ ਕਿ ਕੋਈ ਹੋਰ ਅਕਾਲੀ ਦਲ ਹੈ, ਇਹਦਾ ਫੈਸਲਾ ਜਿਹੜਾ ਹੈ ਸਰਕਾਰਾਂ ਜਿਹੜੀਆਂ ਨੇ, ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਪਟਨਾ ਸਾਹਿਬ ਦੀ ਸਰਕਾਰ ਹੈ ਜਾਂ ਦੂਜੀ ਹੈ, ਉਹਦੇ ਫੈਸਲੇ ਹੁੰਦੇ ਨੇ। ਉਹਦੇ 'ਚ ਟਾਰਗੇਟਡ ਸੁਖਬੀਰ ਬਾਦਲ ਤਾਂ ਜਿਹੜਾ ਉਹ ਹੈ ਹੀ ਹੈ, ਕਿਉਂਕਿ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਹੈ। ਸੋ ਇਹ ਲੜਾਈ ਜਿਹੜੀ ਹੈ ਉਹ ਬੇਸਿਕਲੀ ਉੱਥੋਂ ਤੱਕ ਹੈ। ਵੈਸੇ ਗੱਲ ਇਹ ਹੈ ਕਿ ਬੜੀ ਸਪਸ਼ਟ ਤੌਰ ਦੇ ਉੱਤੇ ਕਿ ਤਨਖਾਹੀਆ ਕਰਾਰ ਦੇਣ ਦਾ ਅਧਿਕਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬੁਲਾਏ ਗਏ ਪੰਜ ਜਥੇਦਾਰਾਂ ਦੀ ਜਿਹੜੀ ਮੀਟਿੰਗ ਹੈ, ਜਿਹਦੇ ਵਿੱਚ ਆਮ ਤੌਰ ਦੇ ਉੱਤੇ ਤਿੰਨ ਜਾਂ ਚਾਰ ਜਥੇਦਾਰ ਸ਼ਾਮਲ ਹੁੰਦੇ ਨੇ ਤੇ ਬਾਕੀ ਜਿਹੜੇ ਘੱਟ ਹੋਏ ਤਾਂ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਜਾਂ ਦੂਜੇ ਜਿਹੜੇ ਨੇ ਸ਼ਾਮਲ ਕਰਦੇ ਨੇ। ਇਹ ਪੁਰਾਣੀ ਜਿਹੜੀ ਹੈ ਸਾਡੀ ਪਰੰਪਰਾ, ਜਦੋਂ ਵੀ ਤਨਖਾਹੀਆ ਕਰਾਰ ਦੇਣ ਦੀ ਗੱਲ ਜਿਹੜੀ ਆ ਉਹ ਚੱਲਦੀ ਹੈ। ਹੁਣ ਇੱਥੇ ਜਿਹੜੀ ਹੈ ਇਹ ਦੋ ਜਿਹੜੇ ਨੇ ਪੱਧਰ ਹੈ। ਪਹਿਲੀ ਗੱਲ ਤੇ ਇਹ ਹੈ ਕਿ ਪਟਨਾ ਸਾਹਿਬ ਨੂੰ ਜਿਹੜਾ ਹੈ ਉਹ ਅਧਿਕਾਰ ਤਨਖਾਹੀਆ ਕਰਾਰ ਦੇਣ ਦਾ ਕਿਸੇ ਪਰੰਪਰਾ ਵਿੱਚ ਵੀ ਨਹੀਂ, ਕਾਨੂੰਨ ਤੇ ਚਲੋ ਹੈ ਹੀ ਨਹੀਂ, ਪਰੰਪਰਾ ਵਿੱਚ ਵੀ ਨਹੀਂ। ਦੂਜੀ ਗੱਲ ਇਹ ਹੈ ਕਿ ਜਥੇਦਾਰਾਂ ਨੂੰ ਅਧਿਕਾਰ ਹੈ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਉਂਦੇ ਨੇ। ਪੰਜ ਸਿੰਘ ਸਾਹਿਬਾਨ ਵਿੱਚ ਆਮ ਤੌਰ ਤੇ ਜਿਹੜੀ ਬਹੁਸੰਮਤੀ ਜਿਹੜੀ ਹੈ ਉਹ ਜਥੇਦਾਰਾਂ ਦੀ ਹੁੰਦੀ ਹੈ, ਜਿਹੜੇ ਪੰਜ ਤਖਤਾਂ ਨੇ ਉਹਨਾਂ ਦੇ ਵਿੱਚੋਂ। ਹੁਣ ਇੱਥੇ ਜਿਹੜੀ ਹੈ ਇਹ ਪਹਿਲੇ ਦਿਨ ਤੋਂ ਜਿਹੜੀ ਕਾਰਵਾਈ ਹੈ ਉਹਨਾਂ ਵਿੱਚ ਜਥੇਦਾਰ ਕੋਈ ਸ਼ਾਮਲ ਨਹੀਂ ਕੀਤਾ ਗਿਆ। ਇਹਨਾਂ ਵਿੱਚ ਜਿਹੜੇ ਨੇ ਪੰਜ ਪਿਆਰੇ ਜਿਹੜੇ ਨੇ ਸ਼ਾਮਲ। ਪੰਜ ਪਿਆਰਿਆਂ ਦਾ ਰੋਲ ਜਿਹੜਾ ਹੈ ਉਹ ਅੰਮ੍ਰਿਤ ਛਕਾਉਣਾ, ਧਰਮ ਪ੍ਰਚਾਰ ਦਾ। ਇਹ ਜਿਹੜੀ ਹੈ ਐਕਟੀਵਿਟੀ ਜਿਹੜੀਆਂ ਨੇ ਇਹ ਜਥੇਦਾਰ ਦੇ ਪੰਜ ਪਿਆਰਿਆਂ ਨੂੰ ਨਹੀਂ ਹੈ। ਇੱਕ ਵਾਰੀ ਪਹਿਲਾਂ ਵੀ ਜਿਹੜੀ ਸੀ ਉਹ ਪਰੰਪਰਾ ਹੋਈ ਸੀ ਤੇ ਪੰਜ ਪਿਆਰੇ ਜਿਹੜੇ ਸਨ ਉਹ ਹਟਾ ਦਿੱਤੇ ਗਏ ਸਨ। ਤੇ ਉਸ ਤੋਂ ਬਾਅਦ ਵੀ ਇੱਕ ਵਾਰੀ ਹੁਣ ਪਿੱਛੇ ਵੀ ਇਹ ਪੰਜ ਪਿਆਰਿਆਂ ਦੀ ਜਿਹੜੀ ਸੀ ਉਹ ਦਮਦਮਾ ਸਾਹਿਬ ਵਿੱਚ ਪੰਜ ਪਿਆਰਿਆਂ ਨੇ ਕੀਤਾ ਸੀ ਤੇ ਉਹਨੂੰ ਸੰਗਤ ਨੇ ਕੋਈ ਜਿਹੜਾ ਅਹਿਮੀਅਤ ਨਹੀਂ ਸੀ ਦਿੱਤੀ, ਦੂਜੀ ਵੀ ਨਹੀਂ ਹੈ। ਇਵੇਂ ਜਿਹੜੀ ਹੈ ਕਿ ਇਹ ਜਿਹੜੀ ਹੈ ਤਨਖਾਹੀਆ ਕਰਾਰ ਦੇਣ ਦਾ ਅਧਿਕਾਰ, ਜੁਰਿਸਡਿਕਸ਼ਨ ਔਰ ਜਾਂ ਪਰੰਪਰਾ, ਉਹ ਜਿਹੜੀ ਹੈ ਉਹ ਕਿਸੇ ਇੱਕ ਤਖਤ ਨੂੰ ਨਹੀਂ, ਈਵਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਅਧਿਕਾਰ ਹੈ, ਲੇਕਿਨ ਪੰਜ ਜਥੇਦਾਰਾਂ ਦੇ ਸਮੇਤ, ਔਰ ਉਹਦੇ ਵਿੱਚੋਂ ਮੈਜੋਰਿਟੀ ਜਿਹੜੀ ਹੈ ਜ਼ਰੂਰ ਜਥੇਦਾਰ ਜਿਹੜੇ ਨੇ ਹੁੰਦੇ ਨੇ। ਤੇ ਪਰੰਪਰਾ ਇਹ ਬਣ ਗਈ ਹੈ ਕਿ ਜੇ ਹੈੱਡ ਗ੍ਰੰਥੀ ਅਕਾਲ ਤਖਤ ਸਾਹਿਬ, ਹੈੱਡ ਗ੍ਰੰਥੀ ਦਰਬਾਰ ਸਾਹਿਬ, ਇਸ ਤਰ੍ਹਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਜਿਹੜੇ ਨੇ ਉਹ ਲੈ ਕੇ ਜੇ ਇੱਕ ਜਾਂ ਦੋ ਜਥੇਦਾਰ ਘੱਟ ਹੋਣ, ਕਿਉਂਕਿ ਜਿਹੜਾ ਹਜ਼ੂਰ ਸਾਹਿਬ ਦੇ ਜਥੇਦਾਰ ਨੇ ਉਹ ਹਜ਼ੂਰ ਸਾਹਿਬ ਤੋਂ ਬਾਹਰ ਨਹੀਂ ਜਾਂਦੇ, ਉੱਥੋਂ ਦੀ ਪਰੰਪਰਾ। ਸੋ ਪੰਜੇ ਇਕੱਠੇ ਹੋ ਹੀ ਨਹੀਂ ਸਕਦੇ। ਸੋ ਇਹ ਜਿਹੜੇ ਦੋ ਤਖਤ ਹੈ ਨੇ, ਹਜ਼ੂਰ ਸਾਹਿਬ ਤੇ ਪਟਨਾ ਸਾਹਿਬ, ਇਹ ਤਖਤ ਇਹ ਜਿਹੜੇ ਨੇ ਇਹਨਾਂ ਦੇ ਐਕਟ ਜਿਹੜਾ ਹੈ ਉਹ SGPC ਦੇ ਐਕਟ ਤੋਂ ਵੱਖਰਾ। ਸੋ ਉਸ ਹਿਸਾਬ ਦੇ ਨਾਲ ਇਹ ਪੋਲੀਟੀਕਲ ਹੈ ਹੀ, ਸਿਸਟਮ ਪੋਲੀਟੀਕਲ ਹੈ ਤੇ ਪੋਲੀਟੀਕਲ ਟਾਰਗੇਟਡ ਹੈ। ਨਾਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਬਗੈਰ ਤੇ ਬਾਕੀ ਜਥੇਦਾਰਾਂ ਨੂੰ ਬੁਲਾਉਣ ਤੋਂ ਬਗੈਰ ਕਿਸੇ ਕਿਸਮ ਦੀ ਸੰਗਤ ਨੇ ਜਿਹੜਾ ਉਹ ਪ੍ਰਵਾਨ ਨਹੀਂ ਕਰਨਾ।